ਇੱਕ ਵਾਰਤਾ ਮੇਰੇ ਹੋਰ ਚੇਤੇ ਆ ਗਈ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ, ਅਨੇਕਾਂ ਚੀਜ਼ਾਂ ਯਾਦ ਆ ਜਾਂਦੀਆਂ ਨੇ, ਜਿਹੜੀਆਂ ਕਿਤੇ ਪੜ੍ਹੀਆਂ ਹੁੰਦੀਆਂ ਨੇ, ਕਿਤੇ ਸੁਣੀਆਂ ਹੁੰਦੀਆਂ ਨੇ, ਕਿਤੇ ਆਪਣੇ ਵਿੱਦਿਆ ਦਾਤਾਵਾਂ ਤੋਂ, ਆਪਣੇ ਉਸਤਾਦਾਂ ਤੋਂ ਜਾਂ ਆਪਣੇ ਅਧਿਆਪਕਾਂ ਤੋਂ ਕੁਝ ਸਿੱਖੀਆਂ ਹੁੰਦੀਆਂ ਨੇ, ਤੇ ਉਹ ਸਾਰੀਆਂ ਫਿਰ ਚੇਤੇ ਵਿੱਚ ਆ ਜਾਂਦੀਆਂ ਨੇ। ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਕਹੀ। ਉਹ ਕਹਿੰਦੇ ਵੀ ਮੈਂ ਕਿਸੇ ਕਹਿੰਦੇ ਪਿੰਡ ਦੇ ਵਿੱਚ ਗਿਆ ਹੋਇਆ ਸੀ। ਉਹਨੇ ਆਪਣੇ ਜੀਵਨ ਦੀ ਘਟਨਾ ਹੀ ਲਿਖੀ। ਕਹਿੰਦਾ ਮੈਂ ਪਿੰਡ ਵਿੱਚ ਗਿਆ ਹੋਇਆ ਸੀ ਤੇ ਉਹ ਕਹਿੰਦਾ ਵੀ ਮੇਰੀ ਗੱਲ ਚੱਲੀ ਧਰਮ ਦੇ ਵਿਸ਼ੇ ਤੇ, ਵੀ ਤੁਹਾਡੇ ਪਿੰਡ ਦੇ ਵਿੱਚ ਧਰਮੀ ਕਿੰਨੇ ਕਿੰਨੇ ਲੋਕ। ਤੇ ਉਹ ਕਹਿੰਦਾ ਉਹ ਪਰਿਵਾਰ, ਜਿਹੜੇ ਪਰਿਵਾਰ ਦੇ ਨਾਲ ਮੈਂ ਮੇਰੀ ਗੱਲਬਾਤ ਸੀ, ਰਿਸ਼ਤਾ ਸੀ ਜਿਹੜੇ ਨਾਲ, ਜਿਨ੍ਹਾਂ ਦੇ ਘਰ ਮੈਂ ਰੁਕਿਆ ਹੋਇਆ ਸੀ, ਉਹ ਕਹਿੰਦਾ ਮੈਂ ਧਾਰਮਿਕ ਮਨੁੱਖ ਸੀ, ਇਸ ਕਰਕੇ ਧਾਰਮਿਕ ਗੱਲਾਂ, ਧਾਰਮਿਕ ਬਾਤਾਂ ਜਿਹੜੀਆਂ ਨੇ ਉਹ ਵਾਜਬ ਰੂਪ ਦੇ ਵਿੱਚ ਸ਼ਾਮ ਦੇ ਸਮੇਂ ਪੈਣੀਆਂ ਸੀ, ਸਾਡੀਆਂ ਗੱਲਾਂ ਬਾਤਾਂ ਹੋਈਆਂ। ਉਹ ਗੱਲਾਂ ਬਾਤਾਂ ਚੋਂ ਗੱਲਬਾਤ ਨਿਕਲੀ ਵੀ ਧਰਮ ਦਾ ਕਿੰਨਾ ਕਿੱਥੇ ਲੋਕਾਂ ਦੇ ਵਿੱਚ ਕੋਈ ਬੋਲਬਾਲਾ ਕਿੰਨਾ ਕੁ। ਕਹਿੰਦੇ ਜੀ ਧਰਮ ਦੀ ਗੱਲ ਤਾਂ ਛੱਡੋ ਹੀ ਨਹੀਂ, ਕਰੋ ਹੀ ਨਾ ਤੁਸੀਂ। ਕਹਿੰਦੇ ਕਿਵੇਂ? ਉਹ ਕਹਿੰਦੇ ਇੱਥੇ ਤਾਂ ਧਰਮ ਦਾ ਤਾਂ ਅਸੀਂ ਇੰਨੀ ਗੱਲਬਾਤ, ਇੰਨਾ ਸਾਡੇ ਜਿਹੜਾ ਪ੍ਰਚਾਰ ਹੈਗਾ ਵੀ ਸਾਡੇ ਤਾਂ ਪੂਰੇ ਦਾ ਪੂਰਾ ਸਕੂਲ ਹੀ ਇੱਕ ਇਸ ਤਰ੍ਹਾਂ ਦਾ ਅਸੀਂ ਖੋਲ੍ਹਿਆ ਹੋਇਆ ਵੀ ਬੱਚਾ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜਾਏ ਤੇ ਉਸ ਨੂੰ ਉਸ ਸਕੂਲ 'ਚ ਭਰਤੀ ਕਰਦੇ ਹਾਂ, ਉੱਥੇ ਉਹਨੂੰ ਪੱਕੀਆਂ ਧਰਮ ਦੇ ਕਰਮ ਕਾਂਡਾਂ ਬਾਰੇ ਸਮਝਾਇਆ ਜਾਂਦਾ ਵੀ ਆਪਣੇ ਕਰਮ ਕਾਂਡ ਕੀ ਨੇ, ਉਹਦੇ ਬਾਰੇ ਦੱਸਿਆ ਜਾਂਦਾ ਹੈ। ਠੀਕ ਹੈ। ਉਹ ਕਹਿੰਦੇ ਵੀ ਮੈਂ ਉਸ ਮੈਂ ਕਿਹਾ ਵੀ ਮੈਂ ਉਹ ਸਕੂਲ ਦੇਖਣਾ ਚਾਹਾਂਗਾ ਜਿੱਥੇ ਧਰਮ ਸਿਖਾਇਆ ਜਾਂਦਾ ਹੈ। ਮੈਂ ਉਹ ਸਕੂਲ ਦੇਖਣਾ ਚਾਹਾਂਗਾ ਜਿੱਥੇ ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ। ਕਹਿੰਦੇ ਸਕੂਲ ਦੇ ਵਿੱਚ ਚਲੇ ਗਏ ਅਸੀਂ, ਦੂਜਾ ਦਿਨ ਸੀ, ਸਕੂਲ ਦੇ ਵਿੱਚ ਬੱਚੇ ਆਏ ਹੋਏ ਸਨ, ਧਰਮ ਦੀ ਸਿੱਖਿਆ ਲੈ ਰਹੇ ਸਨ। ਹੁਣ ਧਰਮ ਦਾ ਜਿਹੜਾ ਮੂਲ ਹੈ, ਧਰਮ ਦਾ ਮੁੱਢ ਹੈ ਜਿਹੜਾ, ਉਹ ਹੈਗਾ ਪਰਮਾਤਮਾ। ਧਰਮ ਪਰਮਾਤਮਾ ਤੋਂ ਹੀ ਸ਼ੁਰੂ ਹੁੰਦਾ ਹੈ। ਧਰਮ ਜਿਹੜਾ ਹੈ, ਧਰਮ ਪਰਮਾਤਮਾ ਤੋਂ ਹੀ ਸ਼ੁਰੂ ਹੁੰਦਾ ਹੈ, ਧਰਮ ਨਾਮ ਤੋਂ ਹੀ ਸ਼ੁਰੂ ਹੁੰਦਾ ਹੈ। ਤੇ ਉਹ ਕਹਿੰਦੇ ਵੀ ਮੈਂ ਪੁੱਛਿਆ ਵੀ ਧਰਮ ਦੇ ਬਾਰੇ ਕੀ ਸਿਖਾਇਆ? ਉਹ ਕਹਿੰਦੇ ਪੁੱਛੋ ਇਹਨਾਂ ਨੂੰ। ਕਹਿੰਦੇ ਵੀ ਪਰਮਾਤਮਾ ਬਾਰੇ ਪੁੱਛੋ, ਪਰਮਾਤਮਾ ਕਿੱਥੇ ਹੈ? ਕਹਿੰਦੇ ਵੀ ਮੈਂ ਸਵਾਲ ਪੁੱਛਿਆ ਬੱਚਿਆਂ ਨੂੰ ਵੀ ਹਾਂ ਵੀ ਭਾਈ ਬੱਚਿਓ ਦੱਸੋ ਰੱਬ ਕਿੱਥੇ ਹੈ? ਬੱਚੇ ਕਹਿੰਦੇ ਸਾਰਿਆਂ ਨੇ ਸਵਾਲ ਦਾ ਜਵਾਬ ਦਿੱਤਾ ਬੜਾ ਉੱਚੀ ਦੇਣੇ। ਕਹਿੰਦੇ ਜੀ ਰੱਬ ਸਾਡੇ ਹਿਰਦੇ ਵਿੱਚ ਵਸਦਾ ਹੈ। ਬਿਲਕੁਲ ਸੱਚ ਹੈ, ਰੱਬ ਹਰ ਇੱਕ ਹਿਰਦੇ ਵਿੱਚ ਵਸਦਾ ਹੈ। ਤੇ ਬਾਬਾ ਫਰੀਦ ਜੀ ਨੇ ਵੀ ਇਹ ਕਿਹੋ ਨੇ ਪਾਵਨ ਬਾਣੀ ਵਿੱਚ, ਉਹ ਕਹਿੰਦੇ ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤਉ ਪਿਰੀਆਂ ਦੀ ਸਿੱਕ ਹਿਆਓ ਨ ਠਾਹੇ ਕਹੀ ਦਾ। ਹਿਆਓ ਦਾ ਮਤਲਬ ਹੁੰਦਾ ਬਈ ਹਿਰਦਾ। ਕਹਿੰਦੇ ਸਭਨਾ ਮਨ ਮਾਣਕ ਠਾਹਣ ਮੂਲ, ਦਿਲ ਦਾ, ਇੱਥੇ ਹਿਰਦਾ ਦਿਲ ਸ਼ਬਦ ਵਰਤਿਆ ਗਿਆ। ਅਸੀਂ ਵੈਸੇ ਦਿਲ ਸ਼ਬਦ ਪਰਸ਼ੀਅਨ ਜ਼ਬਾਨ ਚੋਂ ਆਇਆ ਹੈਗਾ, ਚਲੋ ਮੈਂ ਇਸ ਪਾਸੇ ਨਹੀਂ ਜਾਣਾ, ਇੱਕ ਵੱਖਰਾ ਵਿਸ਼ਾ ਹੋ ਜਾਏਗਾ। ਬਾਬਾ ਫਰੀਦ ਜੀ ਕਹਿੰਦੇ ਨੇ ਸਭਨਾ ਮਨ ਮਾਣਕ, ਸਾਰੇ ਮਨੁੱਖਾਂ ਦੇ ਮਨ ਕੀਮਤੀ ਰਤਨ ਮਾਨਕ ਨੇ ਭਾਈ। ਤੇ ਕਹਿੰਦੇ ਜੇ ਤੈਨੂੰ ਪ੍ਰਮਾਤਮਾ ਦੀ ਸਿੱਕ ਹੈਗੀ ਹੈ, ਤੈਨੂੰ ਪ੍ਰਮਾਤਮਾ ਦੀ ਕੋਈ ਚਾਹਤ ਹੈਗੀ ਹੈ ਨਾ, ਕਿਸੇ ਦਾ ਦਿਲ ਨਾ ਤੋੜੀ।
ਕਹਿੰਦੇ ਵੀ ਜੇ ਤੈਨੂੰ ਪ੍ਰਮਾਤਮਾ ਦੀ ਸਿੱਕ ਆ ਨਾ, ਤੇ ਕਿਸੇ ਦੇ ਹਿਰਦਾ ਨਾ ਤੋੜ ਦੇਈਂ, ਕਿਸੇ ਦੇ ਹਿਰਦਾ ਨਾ ਦੁਖਾ ਦੇਈਂ, ਕਿਸੇ ਦਾ ਦਿਲ ਨਾ ਦੁਖਾਵੀਂ, ਕਿਉਂਕਿ ਜੇਕਰ ਤੂੰ ਦਿਲ ਦੁਖਾ ਦਿੱਤਾ ਤੇ ਸਮਝ ਲਈਂ ਤੂੰ ਪ੍ਰਮਾਤਮਾ ਦੇ ਘਰ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤਉ ਪਿਰੀਆਂ ਦੀ ਸਿੱਕ ਹਿਆਉ ਨ ਠਾਹੇ ਕਹੀ ਦਾ, ਕਿਸੇ ਦਾ ਹਿਰਦਾ ਨਾ ਦੁਖਾਵੀਂ ਭਾਈ, ਜੇ ਤੈਨੂੰ ਰੱਬ ਨੂੰ ਮਿਲਣ ਦੀ ਤਾਂਘ ਹੈ। ਬਿਲਕੁਲ ਸੱਚ ਹੈ ਵੀ ਰੱਬ ਹਿਰਦੇ 'ਚ ਹੀ ਵਸਦਾ ਹੈ, ਸਿਖਾਇਆ ਹੋਇਆ ਹੈ ਅਸੀਂ। ਉਹ ਕਹਿੰਦੇ ਅਸੀਂ ਬੱਚਿਆਂ ਨੂੰ, ਬੱਚਿਆਂ ਨੇ ਝੱਟ ਕਹਿ ਦਿੱਤਾ, ਉਹ ਕਹਿੰਦੇ ਮੈਂ ਪੁੱਛਿਆ ਰੱਬ ਕਿੱਥੇ ਵਸਦਾ ਹੈ, ਉਹ ਕਹਿੰਦੇ ਮਨੁੱਖ ਦੇ ਹਿਰਦੇ ਵਿੱਚ ਵਸਦਾ ਹੈ। ਠੀਕ ਹੈ, ਸਵਾਲ ਦਾ ਜਵਾਬ ਠੀਕ ਦਿੱਤਾ, ਪਰ ਹੁਣ ਸਾਹਮਣੇ ਵਾਲਾ ਸਵਾਲ ਪੁੱਛਣ ਵਾਲਾ ਬੰਦਾ ਵੀ ਉਸ ਤਰ੍ਹਾਂ ਦਾ ਵਿਦਵਾਨ ਮਨੁੱਖ ਹੈ। ਉਹ ਕਹਿੰਦਾ ਮੈਨੂੰ ਇਹ ਦੱਸੋ ਵੀ ਹਿਰਦਾ ਕਿੱਥੇ ਹੈ, ਰੱਬ ਤਾਂ ਹਿਰਦੇ 'ਚ ਵਸਦਾ ਹੈ, ਠੀਕ ਹੈ। ਕਹਿੰਦਾ ਮੈਨੂੰ ਇਹ ਦੱਸੋ ਵੀ ਹਿਰਦਾ ਸਰੀਰ ਦੇ ਵਿੱਚ ਹੁੰਦਾ ਕਿੱਥੇ ਹੈ। ਬੱਚਿਆਂ ਨੂੰ ਹਿਰਦੇ ਬਾਰੇ ਕੋਈ ਪਤਾ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਰੱਬ ਬਾਰੇ ਪੜ੍ਹਾਇਆ ਗਿਆ ਨਾ। ਸਮਝ ਵਿੱਚ ਜਿਹੜੀ ਚੀਜ਼ ਤੁਸੀਂ ਬਿਠਾ ਦਿੱਤੀ ਉਹਨੇ ਉਸੇ ਤਰ੍ਹਾਂ ਹੀ ਜਾਣਾ ਨਾ। ਕਹਿੰਦੇ ਮੈਂ ਪੁੱਛਿਆ ਹਿਰਦਾ ਕਿੱਥੇ ਹੈ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਹਿਰਦਾ ਹੈ ਕਿੱਥੇ। ਫਿਰ ਕਹਿਣ ਲੱਗੇ ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਹਿਰਦਾ ਕਿੱਥੇ ਹੈ, ਤੁਸੀਂ ਕਹਿ ਰਹੇ ਹੋ ਹਿਰਦੇ ਵਿੱਚ ਰੱਬ ਵਸਦਾ ਹੈ, ਜਦੋਂ ਤੁਹਾਨੂੰ ਹਿਰਦੇ ਬਾਰੇ ਨਹੀਂ ਪਤਾ ਫਿਰ ਤੁਹਾਨੂੰ ਰੱਬ ਬਾਰੇ ਕੀ ਪਤਾ ਹੋਏਗਾ। ਹਾਂ, ਬਹੁਤ ਸਾਰੀਆਂ ਚੀਜ਼ਾਂ ਸਾਡੀ ਸੁਰਤ ਵਿੱਚ ਪੱਕੇ ਤੌਰ ਤੇ ਬਿਠਾ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਖੋਜ ਤੋਂ ਵੀ ਹੋਣੀਆਂ ਹੁੰਦੀਆਂ ਨੇ, ਜਿਹੜੀਆਂ ਆਤਮ ਰਸ ਨਹੀਂ ਹੁੰਦਾ, ਜਿਹੜੇ ਕੇਵਲ ਰੱਟੇ ਹੁੰਦੇ ਨੇ। ਗੁਰੂ ਸਾਨੂੰ ਰੱਟੇ ਮਾਰਨੇ ਨਹੀਂ ਸਿਖਾਉਂਦਾ, ਗੁਰੂ ਸਾਨੂੰ ਜੀਵਨ ਨੂੰ, ਕੱਲ੍ਹ ਵੀ ਬੇਨਤੀ ਕੀਤੀ ਸੀ, ਪ੍ਰੈਕਟੀਕਲ ਕਰਨਾ ਸਿਖਾਉਂਦਾ ਹੈ। ਤੇ ਆਪਣੇ ਆਪ ਉਹਦੇ ਹਿਰਦੇ ਦੇ ਵਿੱਚੋਂ ਧਰਮ ਉਹਦੀ ਸਮਝ ਦੇ ਵਿੱਚੋਂ ਪ੍ਰਗਟ ਹੋਵੇ, ਤੇ ਜੋ ਚੀਜ਼ ਉਹਦੀ ਸਮਝ ਵਿੱਚ, ਜੋ ਚੀਜ਼ਾਂ ਅਸੀਂ ਸਮਝ ਵਿੱਚ ਬਿਠਾ ਦਿੱਤੀਆਂ ਨੇ ਉਹਨਾਂ ਨੂੰ ਤਾਂ ਕੱਢਣਾ ਹੀ ਬੜਾ ਮੁਸ਼ਕਲ ਹੈ। ਆਪਣੇ ਆਪ ਉਹਦੀ ਸਮਝ ਇਸ ਤਰ੍ਹਾਂ ਦੀ ਹੋਵੇ, ਉਹਦੇ ਅੰਦਰ ਸੈਂਸਿਟੀਵਿਟੀ, ਉਸ ਤੇ ਉਸਦੇ ਅੰਦਰ ਜਿਹੜੀ ਹੈਗੀ ਹੈ ਸੰਵੇਦਨਾ ਇਸ ਤਰ੍ਹਾਂ ਦੀ ਪ੍ਰਗਟ ਹੋਵੇ ਵੀ ਉਹਨੂੰ ਹਰ ਇੱਕ ਚੀਜ਼ ਬਾਰੇ ਅਹਿਸਾਸ ਹੋ ਜਾਵੇ।